ਰਾਗ ਮਾਝ ਮਹਲਾ-ਪੰਜਵਾਂ। ਪੋਖਿ ਤੁਖਾਰੁ ਨ ਵਿਆਪਈ ਕੰਠ ਮਿਲਿਆ ਰਿ ਨਾਇ। ਮਨ ਬੇਧਿਆ ਚਰਨਾਰਵਿੰਦ ਦਰਸ਼ਨ ਲਗੜਾ ਸਾਅ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾ। ਵਿਖਿਆ ਪਹੁ ਨ ਸਕਈ ਮਿਲ ਸਾਧੂ ਗੁਣ ਗਾ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾ। ਕਰ ਗਹਿ ਲੀਨੀ ਪਾਰਬ੍ਰਹਮ ਬਹੁੜ ਨ ਵਿਛੜੀਆ। ਬਾਰ ਜਾਉ ਲਖ ਬੇਰੀਆ ਹਰ ਸੱਜਣ ਅਗੰਮ ਅਗਾਹ। ਸਰਮ ਪਈ ਨਰੈਣੇ ਨਾਨਕ ਦਰ ਪਈਆ। ਪੋਖ ਸੋਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਸਰਮ ਪਈ ਨਰੈਣੇ ਨਾਨਕ ਦਰ ਪਈਆ। ਪੋਖ ਸੋਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਇਹ ਸ਼ਬਦ ਮਾਝ ਰਾਗ ਦੇ ਵਿੱਚ 12 ਮਾਹਾਂ ਦੇ ਵਿੱਚ ਪੋਹ ਮਹੀਨੇ ਦੇ ਲਈ ਪੰਜਵੇਂ ਪਾਤਸ਼ਾਹ ਜੀ ਵੱਲੋਂ ਉਚਾਰਿਆ ਹੋਇਆ ਸ਼ਬਦ ਹੈ। ਇਹ ਸ਼ਬਦ ਚਬਰ ਛੱਤਰ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ 135 ਤੇ ਸੁਸ਼ੋਭਿਤ ਹੈ। ਪਾਤਸ਼ਾਹ ਪੋਹ ਦਾ ਮਹੀਨਾ ਜੋ ਅੱਜ ਚੜ੍ਹਿਆ ਹੈ, ਉਸ ਦੇ ਲਈ ਜੀਵ ਨੂੰ ਦੱਸ ਰਹੇ ਹੈ ਕਿ ਪੋਹ ਕਿਸ ਨੂੰ ਡਰਾਉਂਦਾ ਹੈ, ਕਿਸ ਤੇ ਅਸਰ ਕਰਦਾ ਹੈ, ਕਿਸ ਤੇ ਨਹੀਂ ਕਰਦਾ, ਕੌਣ ਉਹ ਰੂਹਾਂ ਹਨ ਜਿਨ੍ਹਾਂ ਤੇ ਅਸਰ ਹੋ ਰਿਹਾ, ਜਿਨ੍ਹਾਂ ਤੇ ਨਹੀਂ ਹੋ ਰਿਹਾ, ਉਹ ਕੌਣ ਰੂਹਾਂ ਹਨ। ਕਿਉਂਕਿ ਇੱਥੇ ਜਿਹੜਾ ਕੱਕਰ ਪੈਣਾ ਸ਼ੁਰੂ ਹੋ ਜਾਂਦਾ, ਕਿਉਂਕਿ ਇਸ ਮਹੀਨੇ ਦੇ ਦੌਰਾਨ ਇੰਨੀ ਕੁ ਠੰਡ ਪੈਂਦੀ ਹੈ ਕਿ ਕੋਮਲ ਜਿਹਾ ਘਾਹ ਵੀ ਜਿਹੜਾ ਸੜ ਜਾਂਦਾ ਹੈ। ਹਾਲਾਂਕਿ ਚੀਜ਼ ਤਾਂ ਗਰਮੀ ਦੇ ਨਾਲ ਸੜਨੀ ਚਾਹੀਦੀ ਹੈ, ਪਰ ਕੁਦਰਤ ਦਾ ਇੱਕ ਰੂਲ ਹੈ ਜਿਹੜਾ ਕਿ ਮਰਿਆਦਾ ਹੈ ਕਿ ਇਸ ਦੇ ਵਿੱਚ ਵੀ ਇੰਨੀ ਗਰਮ ਤਪਸ਼ ਹੈ ਕਿ ਕੋਮਲ ਜਿਹੇ ਘਾਹ ਨੂੰ ਕੱਕਰ ਜਿਹੜਾ ਸਾੜ ਕੇ ਰੱਖ ਦਿੰਦਾ, ਔਰ ਹਰੇ ਭਰੇ ਦਰਖਤ ਜਿਹੜੇ ਆ ਉਹਨਾਂ ਦੇ ਪੱਤੇ ਜਿਹੜੇ ਆ ਠੰਡ ਦੇ ਕਾਰਨ ਪੀਲੇ ਪੈ ਜਾਂਦੇ ਆ। ਔਰ ਦੁਨੀਆ ਤੇ ਆਮ ਤੌਰ ਤੇ ਕਿਹਾ ਜਾਂਦਾ ਕਿ ਜੇਕਰ ਠੰਡ ਬੱਚੇ ਨੂੰ ਬਹੁਤ ਜਲਦੀ ਲੱਗਦੀ ਹੈ ਤੇ ਬਜ਼ੁਰਗ ਨੂੰ ਬਹੁਤ ਜਲਦੀ ਲੱਗਦੀ ਹੈ।
ਤੇ ਦੁਨੀਆ ਤੇ ਇੱਕ ਕਹਾਵਤ ਬਣੀ ਹੈ ਕਿ ਬਜ਼ੁਰਗਾਂ ਨੂੰ ਠੰਡ ਲੱਗ ਗਈ, ਕਿਤੇ ਜ਼ਿਆਦਾ ਨਾ ਠੰਡੇ ਹੋ ਜਾਣ, ਕਿਉਂਕਿ ਠੰਡ ਦਾ ਮਤਲਬ ਹੈ, ਠੰਡਾ ਹੋ ਜਾਣ ਦਾ ਮਤਲਬ ਹੈ ਕਿ ਦੁਨੀਆ ਤੋਂ ਇਸ ਤਨ ਦਾ ਵਿੱਚੋਂ ਸਾਡਾ ਸਵਾਸਾਂ ਦੀ ਪੂੰਜੀ ਖਤਮ ਹੋ ਗਈ। ਸੋ ਇਸ ਮਹੀਨੇ ਦੇ ਵਿੱਚ ਸਤਿਗੁਰ ਕਹਿ ਰਹੇ ਹੈ ਕਿ ਜਿਨ੍ਹਾਂ ਨੇ ਉਸ ਦੇ ਨਾਮ ਨੂੰ ਜਪ ਲਿਆ, ਉਹਨਾਂ ਨੂੰ ਕੋਈ ਵੀ ਠੰਡ ਨਹੀਂ ਲੱਗਦੀ, ਉਹਨਾਂ ਨੂੰ ਕੁਝ ਵੀ ਨਹੀਂ ਹੁੰਦਾ, ਕਿਉਂਕਿ ਉਹਨਾਂ ਨੇ ਨਾਮ ਦੇ ਵਿੱਚ ਆਪਣੇ ਆਪ ਨੂੰ ਲੀਨ ਕੀਤਾ ਹੁੰਦਾ। ਇਹੋ ਹੀ ਮਹੀਨਾ ਹੈ ਜਦੋਂ ਪੋਹ ਦੇ ਮਹੀਨੇ ਦੇ ਵਿੱਚ ਛੋਟੇ ਸਾਹਿਬਜ਼ਾਦੇ ਸਰਹੰਦ ਦੇ ਠੰਡੇ ਬੁਰਜ ਦੇ ਵਿੱਚ ਕੈਦ ਕੀਤੇ ਗਏ। ਮਾਤਾ ਗੁਜਰੀ ਵੀ ਨਾਲ ਹੈ, ਦਸਵੇਂ ਪਾਤਸ਼ਾਹ ਜੀ ਦੇ ਮਾਤਾ ਜੀ ਤੇ ਦਸਵੇਂ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦੇ। ਜਿਵੇਂ ਬੱਚੇ ਨੂੰ ਠੰਡ ਲੱਗਦੀ ਹੈ ਤੇ ਮਾਤਾ ਗੁਜਰੀ ਵੀ ਓਲਡ ਏਜ ਹੈ, ਬਜ਼ੁਰਗ ਹੈ, ਪਰ ਉਹਨਾਂ ਨੂੰ ਠੰਡ ਨਹੀਂ ਲੱਗ ਰਹੀ, ਕਿਉਂਕਿ ਪਰਮਾਤਮਾ ਦਾ ਸਿਮਰਨ ਹੈ। ਜਿਨ੍ਹਾਂ ਨੇ ਪਰਮਾਤਮਾ ਦਾ ਸਿਮਰਨ ਨਹੀਂ ਕਰਨਾ, ਉਹਨਾਂ ਨੂੰ ਠੰਡ ਲੱਗਣੀ ਹੈ, ਉਹਨਾਂ ਨੂੰ ਗਰਮੀ ਵੀ ਲੱਗਣੀ ਹੈ, ਦੁੱਖ ਵੀ ਲੱਗਣਾ, ਸੁੱਖ ਵੀ ਲੱਗਣਾ, ਪਰ ਜਿਹੜੇ ਨਾਮ ਜਪਦੇ ਉਹ ਸਦਾ ਹੀ ਖਿੜੇ ਰਹਿੰਦੇ ਹੈ। ਸੋ ਜਦੋਂ ਗਰਮੀ ਤੋਂ ਬਾਅਦ, ਬਰਸਾਤ ਤੋਂ ਬਾਅਦ ਮੌਸਮ ਬਦਲਦਾ, ਕਿਉਂਕਿ ਛੇ ਰੁੱਤਾਂ ਹੈ, ਜੋ ਹੁਣ ਠੰਡ ਜਿਹੜੀ ਕੱਕਰ ਪੈਣਾ ਹੈ, ਤੇ ਪੰਜਵੇਂ ਪਾਤਸ਼ਾਹ ਇਸ ਕਰਕੇ ਜੀਵ ਨੂੰ ਸਮਝਾ ਰਹੇ ਹੈ, ਪੋਖ ਥਕਾਰ ਨਾ ਵਿਆਪਈ ਕੰਠ ਮਿਲਿਆ ਹਰਨਾ। ਜਿਨ੍ਹਾਂ ਨੂੰ ਪਰਮਾਤਮਾ ਨੇ ਗਲੇ ਮਿਲੇ, ਪਰਮਾਤਮਾ ਦਾ ਸਿਮਰਨ ਇੰਨਾ ਕੀਤਾ, ਉਹਨਾਂ ਨੂੰ ਠੰਡ ਨਹੀਂ ਵਿਆਪਦੀ, ਉਹਨਾਂ ਨੂੰ ਠੰਡ ਨਹੀਂ ਲੱਗਦੀ, ਕਿਉਂਕਿ ਉਹਨਾਂ ਦਾ ਧਿਆਨ ਹੀ ਜਿਹੜਾ ਨਾਮ ਦੇ ਵਿੱਚ ਹੈ। ਜਦੋਂ ਤੁਹਾਡੀ ਸੁਰਤ, ਤੁਹਾਡਾ ਧਿਆਨ, ਜੀਵ ਦਾ ਕਿਸੇ ਦਾ ਵੀ ਧਿਆਨ ਜਿਸ ਪਾਸੇ ਹੈ, ਬਾਕੀ ਉਹਨੂੰ ਕੋਈ ਵੀ ਚੀਜ਼ ਜਿਹੜੀ ਹੈ ਉਹ ਵਿਆਪਦੀ ਨਹੀਂ ਹੈ। ਪਰ ਜੇਕਰ ਧਿਆਨ ਜਿਸ ਪਾਸੇ ਹੈ ਉਹ ਚੀਜ਼ ਉਹਨੂੰ ਲੱਗਣੀ ਹੈ। ਜੇਕਰ ਜੀਵ ਦਾ ਧਿਆਨ ਹੀ ਪਰਮਾਤਮਾ ਦੇ ਸਿਮਰਨ ਦੇ ਵਿੱਚ ਹੈ, ਉਹ ਪਰਮਾਤਮਾ ਨੂੰ ਸਿਮਰ ਰਿਹਾ ਹੈ, ਤੇ ਚਾਹੇ ਪੋਹ ਹੈ ਤੇ ਚਾਹੇ ਹਾੜ ਹੈ, ਉਸ ਨੂੰ ਕੋਈ ਫਰਕ ਨਹੀਂ ਹੈ। ਸੋ ਪਰਮਾਤਮਾ ਦਾ ਨਾਮ ਸਿਮਰਨਾ, ਹਰ ਟਾਈਮ ਉਸ ਨੂੰ ਯਾਦ ਰੱਖਣਾ, ਆਪਣੇ ਜੀਵਨ ਦਾ ਮਕਸਦ ਜਿਹੜਾ ਹੈ ਕਿ ਇਸ ਸਵਾਸਾਂ ਦੀ ਪੂੰਜੀ ਦੇ ਨਾਲ ਪਰਮਾਤਮਾ ਦੇ ਨਾਮ ਦਾ ਵਣਜ ਕਰਕੇ ਜਾਣਾ, ਉਹਨਾਂ ਨੂੰ ਕੋਈ ਵੀ ਰੁੱਤ ਜਿਹੜੀ ਹੈ ਮਾੜੀ ਨਹੀਂ, ਉਹਨਾਂ ਨੂੰ ਕੋਈ ਦਿਨ ਮਾੜਾ ਨਹੀਂ, ਉਹਨਾਂ ਨੂੰ ਕੋਈ ਮੌਸਮ ਮਾੜਾ ਨਹੀਂ, ਉਹਨਾਂ ਨੂੰ ਕੋਈ ਵੀ ਚੀਜ਼ ਜਿਹੜੀ ਮਾੜੀ ਨਹੀਂ, ਕਿਉਂਕਿ ਉਹ ਤਾਂ ਨਾਮ ਦੇ ਵਿੱਚ ਮਸਤ ਰਹਿੰਦੇ ਹੈ। ਮਨ ਵਿਦਿਆ ਚਰਨਾਰਵਿੰਦ ਦਰਸ਼ਨ ਲਗੜਾ ਸਾ। ਉਹਨਾਂ ਦਾ ਕਹਿੰਦੇ ਮਨ ਤਾਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਹੈ, ਬੰਨ੍ਹਿਆ ਹੋਇਆ ਹੈ, ਉਹਨਾਂ ਦੇ ਚਰਨਾਂ ਦੇ ਵਿੱਚ ਹਰ ਟਾਈਮ ਬੈਠਾ ਹੈ, ਹਰ ਟਾਈਮ ਪਰਮਾਤਮਾ ਦੇ ਨਾਮ ਦੇ ਵਿੱਚ ਮਸਤ ਹੈ। ਦਰਸ਼ਨ ਲਗੜਾ ਸਾ, ਹਰ ਸਵਾਸ ਦੇ ਵਿੱਚ ਦਰਸ਼ਨ ਕਰ ਰਿਹਾ ਹੈ। ਸੋ ਜੀਵ ਜਿਹੜਾ ਦੁਨੀਆ ਤੇ ਆਇਆ, ਕਰਨ ਵੀ ਇਹੋ ਹੀ ਕੰਮ ਆਇਆ ਕਿ ਮੈਂ ਆਪਣਾ ਆਵਣ ਜਾਣ ਦਾ ਚੱਕਰ ਖਤਮ ਕਰ ਲਵਾਂ, ਇਹ 84 ਦਾ ਚੱਕਰ ਖਤਮ ਹੋ ਜਾਵੇ। ਸੋ 12ਵੇਂ ਮਹੀਨੇ, 12 ਮਹੀਨਿਆਂ ਦਾ ਜੋ ਸਤਿਗੁਰ ਪਾਤਸ਼ਾਹ ਜੀ ਨੇ ਆਪਣੇ ਬਾਣੀ ਦੇ ਰਾਹੀਂ ਉਚਾਰੇ ਹੋਏ ਹੈ, ਜਿੱਥੇ ਉਹ ਮੌਸਮ ਦੇ ਨਾਲ ਹੈ, ਉੱਥੇ ਜੀਵ ਨੂੰ ਹਰ ਮਹੀਨੇ ਦੇ ਵਿੱਚ ਸਿੱਖਿਆ ਦਿੱਤੀ ਗਈ ਹੈ। ਇੱਥੇ ਵੀ ਇਹੋ ਹੀ ਸਿੱਖਿਆ ਹੈ ਕਿ ਤੂੰ ਨਾਮ ਜਪ, ਤੈਨੂੰ ਕਿਸੇ ਵੀ ਰੁੱਤ ਦਾ ਕੋਈ ਫਰਕ ਨਹੀਂ ਹੈ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾ। ਉਹਨਾਂ ਨੂੰ ਤਾਂ ਪਰਮਾਤਮਾ ਦਾ ਹਮੇਸ਼ਾ ਹੀ ਓਟ ਆਸਰਾ ਹੁੰਦਾ, ਪਰਮਾਤਮਾ ਦੇ ਸੇਵਾ ਦਾ ਹੀ ਉਹਨਾਂ ਨੂੰ ਲਾਹਾ ਹੁੰਦਾ ਹੈ। ਉਹ ਤਾਂ ਆਪਣੇ ਗੁਰੂ ਦੇ ਚਰਨਾਂ ਦੇ ਨਾਲ ਬੱਝੇ ਰਹਿੰਦੇ, ਉਹਨਾਂ ਦਾ ਧਿਆਨ ਹੀ ਹਰ ਟਾਈਮ ਮਨ ਜਿਹੜਾ ਪਰਮਾਤਮਾ ਦੇ ਨਾਲ, ਗੁਰੂ ਦੇ ਨਾਲ ਬੱਝਾ ਹੁੰਦਾ, ਔਰ ਹੱਥ ਜਿਹੜੇ ਆ ਉਹ ਕਿਰਤ ਦੇ ਵਿੱਚ ਹੁੰਦੇ ਆ। ਸੋ ਇਸ ਕਰਕੇ ਉਹਨਾਂ ਨੂੰ ਕੱਕਰ ਹੋਵੇ, ਚਾਹੇ ਹਾੜ ਹੋਵੇ, ਚਾਹੇ ਬਰਸਾਤ ਹੋਵੇ, ਕੋਈ ਫਰਕ ਨਹੀਂ। ਵਿਖਿਆ ਪਹੁ ਨਾ ਸਕੇ ਮਿਲ ਸਾਧੂ ਗੁਣ ਗਾ। ਕਹਿੰਦੇ ਉਹਨਾਂ ਨੂੰ ਵਿਕਾਰ ਜਿਹੜੇ ਹੈ, ਵਿਸ਼ੇ ਵਿਕਾਰ ਉਹਨਾਂ ਦੇ ਨੇੜੇ ਨਹੀਂ ਆਉਂਦੇ, ਉਹ ਵਿਸ਼ੇ ਵਿਕਾਰਾਂ ਤੋਂ ਦੂਰ ਹੈ। ਕਿਉਂ? ਕਿਉਂਕਿ ਉਹਨਾਂ ਨੇ ਸਾਧੂਆਂ ਦੀ ਸੰਗਤ, ਉਹਨਾਂ ਸਾਧੂਆਂ ਦੀ ਸੰਗਤ ਕੀਤੀ ਹੈ ਜਿੱਥੋਂ ਉਹਨਾਂ ਨੂੰ ਜਾਗ ਲੱਗਾ ਨਾਮ ਦਾ। ਕਿਉਂਕਿ ਸਾਧ ਸੰਗਤ ਦੇ ਵਿੱਚ ਜਾ ਕੇ ਹੀ ਇਸ ਜੀਵ ਨੂੰ ਆਪਣੇ ਜੀਵਨ ਦਾ ਮਕਸਦ ਪਤਾ ਲੱਗਣਾ ਹੈ। ਉਹਨਾਂ ਨੂੰ ਸਾਧੂਆਂ ਦੀ ਸੰਗਤ ਦਾ ਉੱਤੋਂ ਲਾਹਾ ਮਿਲਿਆ, ਰਾਹ ਮਿਲਿਆ, ਉਹਨਾਂ ਨੂੰ ਉਸ ਮਾਰਗ ਨੂੰ ਉਹਨੇ ਅਪਣਾ ਲਿਆ, ਉਹਨਾਂ ਨੇ ਪਰਮਾਤਮਾ ਦੇ ਗੁਣ ਗਾਏ ਤੇ ਉਹਨਾਂ ਨੂੰ ਜਿਹੜੇ ਵਿਕਾਰਾਂ ਨੇ ਕੋਈ ਤੰਗ ਨਹੀਂ ਕੀਤਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਬਾਅਦ ਵਿੱਚ ਮਿੱਤਰ ਬਣ ਜਾਂਦੇ ਹੈ, ਜਿਹੜੇ ਪਹਿਲਾਂ ਬੰਦੇ ਨੂੰ ਪੁੱਠੇ ਪਾਸੇ ਨੂੰ ਲਾਉਂਦੇ ਹੈ, ਫਿਰ ਉਹੀ ਰਸ ਦੇ ਵਿੱਚ ਬਦਲ ਜਾਂਦੇ ਹੈ। ਸੋ ਜੇਕਰ ਅਸੀਂ ਕਹੀਏ ਕਿ ਅਸੀਂ ਸਿੱਖਣਾ ਹੈ, ਜੀਵ ਨੇ ਆ ਕੇ ਸਿੱਖਣਾ ਹੈ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਕਿਵੇਂ ਮਾਰਨਾ ਹੈ। ਸੋ ਉਹਨਾਂ ਨੂੰ ਇਹ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹੈ, ਕੁਛ ਵੀ ਨਹੀਂ ਪਾਉਂਦੇ, ਉਹਨਾਂ ਦੇ ਨੇੜੇ ਨਹੀਂ ਆਉਂਦੇ, ਕਿਉਂਕਿ ਉਹਨਾਂ ਸਾਧੂਆਂ ਦੀ ਸੰਗਤ ਦੇ ਵਿੱਚ ਆਪਣੇ ਨਾਮ ਨੂੰ ਰੰਗਿਆ ਹੁੰਦਾ ਹੈ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾ। ਉਹ ਕਹਿੰਦੇ ਜਿੱਥੋਂ ਉਪਜੇ ਸੀ ਉੱਥੇ ਜਾ ਮਿਲੇ। ਹੁਣ ਜੀਵ ਉਪਜਿਆ ਕਿੱਥੋਂ ਹੈ?
ਰੂਹ ਜਿਹੜੀ ਹੈ, ਆਤਮਾ ਜਿਹੜੀ ਹੈ, ਕਿੱਥੋਂ ਵਿਛੜੀ ਹੋਈ ਹੈ? ਪਰਮਾਤਮਾ ਤੋਂ ਵਿਛੜੀ ਹੋਈ ਹੈ। ਜਿੱਥੋਂ ਕਹਿੰਦੇ ਉਪਜੇ ਸੀ ਉੱਥੇ ਹੀ ਮਿਲ ਗਏ। ਕਸ ਦੇ ਨਾਲ ਮਿਲ ਗਏ? ਸੱਚੀ ਪ੍ਰੀਤ ਸਮਾ। ਜਿੰਨੀ ਵੀ ਬਾਣੀ ਹੈ, ਇਹ ਪ੍ਰੇਮਾ ਭਗਤੀ ਹੈ, ਇਹ ਪ੍ਰੀਤ ਹੈ, ਇਹ ਪ੍ਰੇਮ ਹੈ। ਪ੍ਰੇਮ ਜਿਨ੍ਹਾਂ ਨੇ ਕੀਤਾ, ਉਸ ਦੇ ਨਾਮ ਦੇ ਨਾਲ ਸਿਮਰਨ ਕੀਤਾ ਤੇ ਸੱਚੀ ਪ੍ਰੀਤ ਲਗਾ ਕੇ ਉਹਨਾਂ ਨੇ ਉਹਦੇ ਵਿੱਚ ਮਿਲ ਗਏ। ਕਿਉਂਕਿ ਮੇਰੀ ਪ੍ਰੀਤ ਗੋਬਿੰਦ ਸਿਉ ਜਨ ਘਟੇ, ਮੈਂ ਤਾਂ ਮੋਲ ਮਹਿੰਗੀ ਲਈ ਜੀ ਸਟੇ। ਉਹ ਤਾਂ ਆਪਣਾ ਇਹ ਸਵਾਸਾਂ ਦੀ ਪੂੰਜੀ ਨੂੰ ਦੇ ਕੇ ਬਿਰਦ ਇਹਦੇ ਇਵਜ਼ ਦੇ ਵਿੱਚ ਉਹਦੀ ਪ੍ਰੀਤ ਨੂੰ ਲਾਉਂਦੇ ਆ। ਇਹ ਨਹੀਂ ਕਿ ਸਵਾਸਾਂ ਦੀ ਪੂੰਜੀ ਦੇ ਨਾਲ ਦੁਨੀਆ ਦੀ ਮਾਇਆ ਇਕੱਠੀ ਕਰਦੇ ਆ, ਦੁਨੀਆ ਦੇ ਝਮੇਲਿਆਂ ਦੇ ਵਿੱਚ ਪੈਂਦੇ ਆ। ਉਹ ਤਾਂ ਪ੍ਰੀਤ ਆਪਣੀ ਲਾਉਂਦੇ ਆ, ਪਰਮਾਤਮਾ ਦੇ ਨਾਲ ਲਾਉਂਦੇ ਹੈ। ਇਸ ਕਰਕੇ ਉਹ ਜਿੱਥੋਂ ਵਿਛੜੇ ਹੋਏ ਸੀ ਉੱਥੇ ਹੀ ਮਿਲ ਜਾਂਦੇ ਹੈ। ਕਰ ਗਏ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜਿਆ। ਉਹ ਪਾਰ ਬ੍ਰਹਮ ਦੇ ਵਿੱਚ ਲੀਨ ਹੋ ਜਾਂਦੇ ਹੈ। ਸੋ ਜਿਹੜਾ ਗਿਆਨ ਹੈ, ਪ੍ਰੀਤ ਤੋਂ ਬਾਅਦ ਜਦੋਂ ਸੁਰਤ ਲੱਗਣੀ ਹੈ, ਗਿਆਨ ਸ਼ਬਦ ਦਾ ਅਭਿਆਸ ਕਰਨਾ ਹੈ। ਸ਼ਬਦ ਦਾ ਮਤਲਬ ਹੀ ਹੈ ਕਿ ਸ਼ਬਦ ਨੂੰ ਸੁਣਾਂਗੇ ਤਾਂ ਸਾਡੇ ਕੰਨਾਂ ਦੇ ਰਾਹੀਂ ਸਾਡੀ ਪ੍ਰੀਤ ਜਿਹੜੀ ਹੈ ਹੌਲੀ ਹੌਲੀ ਸ਼ਬਦ ਨੇ, ਅਭਿਆਸ ਨੇ ਸਾਡੇ ਅੰਦਰ ਇਹ ਸ਼ਬਦ ਦਾ ਗਿਆਨ ਜਾਣਾ, ਫਿਰ ਸਾਡਾ ਸੁਰਤ ਲੱਗਣੀ ਹੈ, ਸੁਰਤ ਤੋਂ ਧਿਆਨ ਹੋਣਾ, ਧਿਆਨ ਤੋਂ ਫਿਰ ਸਾਡਾ ਗਿਆਨ ਪੈਦਾ ਹੋ ਜਾਣਾ। ਸੋ ਇਸ ਕਰਕੇ ਉਹ ਕਹਿੰਦੇ ਬਹੁੜ ਨਾ ਵਿਛੜਿਆ। ਹੁਣ ਕਹਿੰਦੇ ਉਹਨਾਂ ਨੂੰ ਮੁੜ ਕੇ ਉਸ ਤੋਂ ਵਿਛੋੜਾ ਨਹੀਂ ਪੈਂਦਾ। ਜਿਹੜੇ ਉਸ ਦੇ ਵਿੱਚ ਲੀਨ ਹੋ ਗਏ, ਜਿਹੜੇ ਉਸ ਦੇ ਜੀਂਦੇ ਜੀ ਪਰਮਾਤਮਾ ਦਾ ਸਿਮਰਨ ਕਰਕੇ ਉਸ ਦੇ ਦਰ ਘਰ ਨੂੰ ਪ੍ਰਵਾਨ ਹੋ ਗਏ, ਉਹਨਾਂ ਨੇ ਉਸ ਨੂੰ ਪਾ ਲਿਆ ਤੇ ਉਹਨਾਂ ਨੂੰ ਮੁੜ ਕੇ ਆਉਣ ਜਾਣ ਦਾ ਚੱਕਰ ਨਹੀਂ ਪੈਂਦਾ। ਆਉਣ ਜਾਣ ਦਾ ਗੱਲ ਖਤਮ ਹੋ ਜਾਂਦੀ ਹੈ। ਜਨਮ ਜਨਮ ਜਿਹੜਾ ਹੈ ਮੁੜ ਕੇ ਜਨਮ ਨਹੀਂ ਲੈਣਾ ਪੈਂਦਾ। ਸੋ ਇਸ ਕਰਕੇ ਪਰਮਾਤਮਾ ਦੀ ਕੋਈ ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਨੂੰ ਕਿਸੇ ਰੁੱਤ ਦਾ ਕੋਈ ਫਰਕ ਨਹੀਂ ਪੈਂਦਾ। ਬਾਹਰ ਜਾਓ ਲੱਖ ਵੇਰੀਐ, ਹਰ ਸੱਜਣ ਅਗੰਮ ਅਗਾਹ। ਕਹਿੰਦੇ ਉਹ ਹਮੇਸ਼ਾ ਹੀ ਪਰਮਾਤਮਾ ਤੋਂ ਆਪਣੇ ਆਪ ਨੂੰ ਕੁਰਬਾਨ ਕਰਦੇ ਹੈ, ਵਾਰਦੇ ਹੈ, ਕਿਉਂਕਿ ਉਹ ਤਾਂ ਬਹੁਤ ਹੀ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ ਲਾਇਆ ਜਾ ਸਕਦਾ, ਜਿਸ ਦਾ ਕੋਈ ਕਿਨਾਰਾ ਨਹੀਂ ਹੈ, ਜਿਸ ਦਾ ਕੋਈ ਅੰਦਾਜ਼ਾ ਨਹੀਂ ਹੈ, ਉਸ ਸੱਜਣ ਨੂੰ ਜਦੋਂ ਪਾ ਲੈਂਦੇ ਹੈ ਤੇ ਉਹਦੇ ਤੋਂ ਕੁਰਬਾਨ ਹੋ ਜਾਂਦੇ ਹੈ।
ਸਦਕੇ ਜਾਂਦੇ ਹੈ ਉਹਨਾਂ ਤੋਂ, ਪਰਮਾਤਮਾ ਤੋਂ ਉਹ ਬਹੁਤ ਵਾਰ ਆਪਣੇ ਆਪ ਨੂੰ ਕੁਰਬਾਨ ਕਰਦੇ, ਹਰ ਟਾਈਮ ਕੁਰਬਾਨ ਰੱਖਦੇ ਹੈ। ਸੋ ਇਸ ਕਰਕੇ ਪਰਮਾਤਮਾ ਦੇ ਨਾਮ ਤੇ ਇਸ ਬਾਜੀ ਜਿਹੜੀ ਹੈ, ਇਹ ਜਿਹੜਾ ਜੀਵਨ ਜਿਹੜਾ ਮਿਲਿਆ, ਇਹ ਜਿਹੜੀ ਪਰਮਾਤਮਾ ਦੇ ਨਾਮ ਜਪਣ ਲਈ ਮਨੁੱਖਾ ਜਨਮ ਮਿਲਿਆ ਹੈ। ਸੋ ਇਸ ਜਨਮ ਦੇ ਵਿੱਚ ਉਸ ਦੇ ਨਾਮ ਜਪ ਕੇ ਮੁਕਤੀ ਪਾਉਣੀ ਹੈ। ਸ਼ਰਨ ਪਈ ਨਰੈਣੇ ਨਾਨਕ ਦਰ ਪਈਐ। ਜਿਹੜੇ ਉਸ ਦੇ ਦਰ ਤੇ ਪੈ ਗਏ, ਜਿਹੜੇ ਉਸ ਦੇ ਦਰ ਤੇ ਆ ਗਏ, ਤੇ ਪਰਮਾਤਮਾ ਉਹਨਾਂ ਨੂੰ ਸਵੀਕਾਰ ਕਰਦਾ ਹੈ। ਕਦੇ ਵੀ ਉਹ ਕਿਸੇ ਨੂੰ ਮੋੜਦੇ ਨਹੀਂ, ਕਿਉਂਕਿ ਭਗਵਾਨ ਜਿਹੜਾ, ਪਰਮਾਤਮਾ ਜਿਹੜਾ, ਕਿਸੇ ਵੀ ਜੀਵ ਨੂੰ ਦਰਕਾਰਦਾ ਨਹੀਂ ਹੈ, ਬੇਸ਼ਰਤ ਕਿ ਉਸ ਦੇ ਨਾਂ ਦੇ ਨਾਲ, ਉਸ ਦੇ ਹਰ ਟਾਈਮ ਜਪਣ ਦੇ ਨਾਲ ਆਪਣੇ ਆਪ ਨੂੰ ਖਤਮ ਕਰ ਲਵੇ, ਆਪਣੇ ਆਪ ਨੂੰ ਮੈਂ ਨੂੰ ਮਾਰ ਲਵੇ, ਆਪਣੇ ਵਿਕਾਰਾਂ ਨੂੰ ਖਤਮ ਕਰ ਲਵੇ, ਤਾਂ ਫਿਰ ਉਹਨੂੰ ਮੁੜ ਕੇ ਜਨਮ ਮਰਨ ਦੇ ਵਿਛੋੜੇ ਨਹੀਂ ਪੈਂਦੇ। ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਜਿਸ ਤੇ ਉਸ ਪਰਮਾਤਮਾ ਦੀ ਕਿਰਪਾ ਹੋ ਗਈ, ਬੇਪਰਵਾਹ, ਜਿਹਨੂੰ ਕੋਈ ਦੁਨੀਆ ਦਾ ਡਰ ਨਹੀਂ, ਕੋਈ ਫਿਕਰ ਨਹੀਂ, ਉਹ ਨਿਰਵੈਰ ਹੈ, ਨਿਰਭਉ ਹੈ। ਤੇ ਜਿਸ ਤੇ ਉਹਦੀ ਕਿਰਪਾ ਹੋ ਗਈ, ਉਹਨੂੰ ਪੋਖ ਜਿਹੜਾ ਪੋਹ ਦਾ ਮਹੀਨਾ ਹੈ, ਉਹਨੂੰ ਨਾ ਕੋਈ ਕੱਕਰ, ਨਾ ਉਹਨੂੰ ਕੋਈ ਕੁਛ ਹੋਰ, ਉਹਨੂੰ ਬੜਾ ਸੋਹਣਾ ਲੱਗਦਾ, ਕਿਉਂਕਿ ਉਸ ਪਰਮਾਤਮਾ ਦੀ ਜਿਨ੍ਹਾਂ ਜੀਵਾਂ ਤੇ ਕਿਰਪਾ ਹੈ, ਉਹ ਹਮੇਸ਼ਾ ਹੀ ਸਰਬ ਸੁੱਖ ਦੇ ਵਿੱਚ ਰਹਿੰਦੇ ਹੈ, ਹਮੇਸ਼ਾ ਆਨੰਦ ਖੇੜੇ ਦੇ ਵਿੱਚ ਰਹਿੰਦੇ ਹੈ। ਸੋ ਪੋਖ ਦਾ ਜਿਹੜਾ ਪੋਹ ਦਾ ਮਹੀਨਾ ਹੈ, ਅੱਜ ਜੋ ਮਹੀਨਾ ਚੜ੍ਹਿਆ ਹੈ, ਇਸ ਮਹੀਨੇ ਦੇ ਵਿੱਚ ਸਾਨੂੰ ਇਹ ਚਾਹੀਦਾ ਹੈ ਜੀਵ ਨੂੰ ਕਿ ਅਸੀਂ ਜਿਸ ਜੀਵ ਤੋਂ, ਜਿਸ ਪਰਮਾਤਮਾ ਤੋਂ ਵਿਛੜੇ ਹੋਏ ਹਾਂ, ਉਹਦੇ ਵਿੱਚ ਲੀਨ ਹੋਣ ਲਈ ਅਸੀਂ ਹਰ ਟਾਈਮ ਉਸ ਪਰਮਾਤਮਾ ਦਾ ਜਿੱਥੇ ਸਿਮਰਨ ਕਰਨਾ ਹੈ, ਉੱਥੇ ਕਿਸੇ ਦੇ ਦਿਲ ਨੂੰ ਨਾ ਦੁਖਾਈਏ, ਕਿਸੇ ਦੇ ਨਾਲ ਵਧੀਕੀ ਨਾ ਕਰੀਏ, ਕਿਸੇ ਦੇ ਨਾਲ ਅਸੀਂ ਇਹੋ ਜਿਹੀ ਗੱਲ ਨਾ ਕਰੀਏ ਕਿ ਜਿਹੜਾ ਸਾਨੂੰ ਇਹ ਪਾਪ ਦੇ ਵਿੱਚ ਬਦਲ ਜਾਵੇ। ਕਿਉਂਕਿ ਜਦੋਂ ਲੋਭ ਹੁੰਦਾ, ਲੋਭ ਤੋਂ ਬਾਅਦ ਪਾਪ ਹੁੰਦਾ, ਤੇ ਫਿਰ ਇਹੋ ਜਿਹੜੇ ਹੈ ਸਾਨੂੰ ਕਰਮ ਮਾੜੇ ਹੋ ਪੈਂਦੇ ਹੈ। ਸੋ ਕਰਮਾਂ ਦਾ ਹਿਸਾਬ ਕਿਤਾਬ ਖਤਮ ਹੋ ਜਾਂਦਾ ਜਦੋਂ ਅਸੀਂ ਸੱਚ ਦੇ ਮਾਰਗ ਤੇ ਚੱਲਦੇ ਹਾਂ। ਸੋ ਚਾਹੇ ਕੋਈ ਵੀ ਰੁੱਤ ਹੋਵੇ, ਜਿਨ੍ਹਾਂ ਨੇ ਨਾਮ ਜਪਣਾ ਹੈ ਪਰਮਾਤਮਾ ਦਾ, ਉਹਨਾਂ ਨੂੰ ਕੋਈ ਫਰਕ ਨਹੀਂ ਗਾ ਰੁੱਤਾਂ ਦਾ, ਕੋਈ ਵੀ ਰੁੱਤ ਹੋਵੇ। ਸੋ ਪਰਮਾਤਮਾ ਉਹਨਾਂ ਤੇ ਹਮੇਸ਼ਾ ਹੀ ਕਿਰਪਾ ਕਰਦਾ ਔਰ ਹਮੇਸ਼ਾ ਹੀ ਉਹ ਪਰਮਾਤਮਾ ਦੇ ਚਰਨਾਂ ਦੇ ਨਾਲ ਉਹ ਜੁੜੇ ਰਹਿੰਦੇ ਹੈ। ਸੋ ਇਸ ਮਹੀਨੇ ਦਾ ਸਾਰਿਆਂ ਨੂੰ, ਜਿੱਥੇ ਇਹ ਮਹੀਨਾ ਪੋਹ ਦਾ ਚੜ੍ਹਿਆ ਹੈ, ਪੋਹ ਚੜ੍ਹਿਆ ਸੁਲੱਖਣਾ, ਸਭ ਦੀ ਪੱਤ ਰੱਖਣਾ ਦੇ ਮਹਾਂਵਾਕਾਂ ਅਨੁਸਾਰ ਪਰਮਾਤਮਾ ਸਭ ਨੂੰ ਖੁਸ਼ੀਆਂ ਖੇੜੇ ਦੇਵੇ ਅਤੇ ਜੀਵ ਤੇ ਕਿਰਪਾ ਕਰੇ, ਆਪਣਾ ਨਾਮ ਜਪਾਵੇ। ਸੋ ਸ਼ਬਦ ਦੇ ਉਚਾਰਦਿਆਂ ਪੜ੍ਹਦਿਆਂ ਬਹੁਤ ਗਲਤੀਆਂ ਹੋਈਆਂ ਹੋਣਗੀਆਂ ਅਤੇ ਜੋ ਭਾਵ ਅਰਥ ਹੈ ਉਸ ਦੀ ਜਿੰਨੇ ਕੁ ਗੁਰੂਆਂ ਦੀ ਮੱਤ ਹੈ ਦਿੱਤੀ ਹੋਈ, ਉਹਦੇ ਹਿਸਾਬ ਨਾਲ ਅਰਥ ਕੀਤੇ ਗਏ ਹੈ। ਪਰਮਾਤਮਾ ਦੇ ਚਰਨਾਂ 'ਚ ਬੇਨਤੀ ਹੈ ਕਿ ਉਹ ਸੁਮੱਤ ਬਖਸ਼ਣ ਆਉਣ ਵਾਲੇ ਸਮੇਂ ਦੇ ਵਿੱਚ ਇਹ, ਕਿਉਂਕਿ ਅੱਖਰੀ ਗਿਆਨ ਨਹੀਂ ਹੈ, ਇਹ ਅੰਦਰਲਾ ਪ੍ਰੀਤ ਦਾ ਗਿਆਨ ਹੈ। ਪਰਮਾਤਮਾ ਦੇ ਨਾਲ ਪ੍ਰੀਤ ਜਿਨ੍ਹਾਂ ਨੇ ਲਾਈ, ਉਹੀ ਇਹਨਾਂ ਦੇ ਸਹੀ ਮਾਇਨੇ 'ਚ ਭਾਵ ਅਰਥ ਕਰ ਸਕਦੇ ਹੈ। ਸੋ ਉਹਨਾਂ ਦੀ ਕਿਰਪਾ ਹੋਵੇਗੀ। ਜਦੋਂ ਉਹਨਾਂ ਦੀ ਕਿਰਪਾ ਪੂਰਨ ਹੋ ਜਾਂਦੀ ਹੈ ਤੇ ਫਿਰ ਭਾਵ ਅਰਥ ਵੀ ਜਿਹੜੇ ਸਾਰਾ ਪਤਾ ਚੱਲ ਜਾਂਦਾ ਹੈ। ਸੋ ਬੰਦਾ ਗਲਤੀਆਂ ਦਾ ਪੁਤਲਾ ਹੈ, ਕਈ ਗਲਤੀਆਂ ਹੋਈਆਂ ਹੋਣਗੀਆਂ, ਪਰਮਾਤਮਾ ਆਪ ਜਾਣੀ ਜਾਣ ਹੈ, ਬੰਦਾ ਭੁੱਲਣਹਾਰ ਹੈ, ਸਤਿਗੁਰ ਬਖਸ਼ਣਹਾਰ ਦੇ ਮਹਾਂ ਵਾਕਾਂ ਅਨੁਸਾਰ ਆਓ ਚਰਨਾਂ ਦੇ ਵਿੱਚ ਬੇਨਤੀ ਕਰਦੇ ਹੋਏ, ਭੁੱਲਾਂ ਨੂੰ ਬਖਸ਼ਾਉਂਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।